ਮੱਧਮ ਵਰਗ ਦੇ ਪਰਿਵਾਰ ਦੇ ਕਿਸੇ ਜੀਅ ਨੂੰ ਕੈਂਸਰ ਵਰਗੀ ਗੰਭੀਰ ਬਿਮਾਰੀ ਹੋ ਜਾਵੇ ਤਾਂ ਵਸਿਆ ਵਸਾਇਆ ਪਰਿਵਾਰ ਵੀ ਮਦਦ ਮੰਗਣ ਲਈ ਮਜਬੂਰ ਹੋ ਜਾਂਦਾ ਹੈ। ਸਮਾਜਸੇਵੀ ਸੰਸਥਾ ਤੋਂ ਲਗਾ ਰਿਹਾ ਮਦਦ ਦੀ ਗੁਹਾਰ, ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਮੇਰਾ ਨਾਮ ਵਿਸ਼ਵਨਾਥ ਹੈ। ਮੈਂ ਸੰਗਲਪੁਰਾ ਰੋਡ, ਗਲੀ ਕੰਸਰਾਜ, ਨੀਅਰ ਲਾਲੇ ਦਾ ਮੰਦਿਰ ਗਲੀ ਦੇ ਵਿੱਚ ਰਹਿਣ ਦਾ ਵਾਸੀ ਹਾਂ। ਮੇਰੀ ਪਤਨੀ ਰਜਨੀਸ਼ ਕੁਮਾਰੀ, ਜਿਨ੍ਹਾਂ ਨੂੰ 2023 ਤੋਂ ਕੈਂਸਰ ਡਿਟੈਕਟ ਹੋਇਆ ਸੀਗਾ, ਜਿਹਦੀ ਕੰਟੀਨਿਊ ਪਹਿਲਾਂ ਪੀਜੀਆਈ ਦੇ ਵਿੱਚ ਟਰੀਟਮੈਂਟ ਚੱਲਿਆ ਅਤੇ ਹੁਣ ਇਸ ਵੇਲੇ ਇਹਨਾਂ ਦਾ ਟਾਟਾ ਮੈਮੋਰੀਅਲ ਸੈਂਟਰ 'ਚ ਟਰੀਟਮੈਂਟ ਚੱਲ ਰਿਹਾ ਹੈ। ਟਰੀਟਮੈਂਟ ਬਹੁਤ ਜ਼ਿਆਦਾ ਕੋਸਟ ਦੱਸੀ ਜਾ ਰਹੀ ਹੈ, ਜਿਹੜੇ ਕਿ ਵਿੱਚ ਉਹਨਾਂ ਸਾਨੂੰ ਕੋਟਾ ਐਸਟੀਮੇਟ ਦਿੱਤਾ ਹੈਗਾ, ਉਹ ਇਸ ਤਰ੍ਹਾਂ ਦਿੱਤਾ ਹੈ ਕਿ ਪਹਿਲੇ ਸਾਈਕਲ ਦਾ ਜਿਹੜਾ ਉਹ 3,83,000 ਸਮਥਿੰਗ ਹੈ ਤੇ ਔਰ ਇਸ ਤਰ੍ਹਾਂ ਦੇ 10 ਸਾਈਕਲ ਤੋਂ 12 ਸਾਈਕਲ ਜਾਰੀ ਰਹਿਣੇ ਜ਼ਰੂਰੀ ਨੇ। ਔਰ ਇਸ ਸਮੇਂ ਉਹਨਾਂ ਨੇ ਕੀਮੋ ਚਾਲੂ ਕਰ ਚੁੱਕੀਆਂ ਨੇ, ਦੋ ਕੀਮੋ ਲੱਗ ਚੁੱਕੀਆਂ ਨੇ ਔਰ ਕੀਮੋ ਦੇ ਨਾਲ ਨਾਲ ਇੰਜੈਕਸ਼ਨ ਜੇ ਲੱਗਣਗਾ ਤਾਂ ਹੀ ਕੀਮੋ ਦਾ ਇਫੈਕਟ ਰਹੇਗਾ, ਅਦਰਵਾਈਜ਼ ਇਹ ਜਿਹੜੀ ਹੈ ਬਿਮਾਰੀ ਨੂੰ ਕੰਟਰੋਲ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਵੇਗਾ। ਇਸ ਲਈ ਕੁੱਲ ਮਿਲਾ ਕੇ ਸਾਨੂੰ ਹੋਸਪਿਟਲ ਨੇ ਜਿਹੜਾ ਐਸਟੀਮੇਟ ਦਿੱਤਾ, ਉਹ ਪਹਿਲੇ ਪਹਿਲੇ ਚਰਨ ਦਾ 11 ਲੱਖ ਅਤੇ ਤਿੰਨ ਇਸ ਤਰ੍ਹਾਂ ਦੇ ਤਿੰਨ ਚਰਨ ਉਹਨਾਂ ਨੇ ਬਣਾਏ ਨੇ। ਤਿੰਨ ਚਰਨ ਤੋਂ ਬਾਅਦ ਅਗਰ ਲੋੜ ਪਈ ਤਾਂ ਫਿਰ ਚੌਥਾ ਚਰਨ ਨੂੰ ਸ਼ੁਰੂ ਕੀਤਾ ਜਾ ਸਕਦਾ। ਹੁਣ ਤੱਕ ਦਾ ਟੋਟਲ ਦਾ ਮੇਰਾ 10 ਤੋਂ 15 ਲੱਖ ਤੋਂ ਉੱਪਰ ਹੀ ਖਰਚਾ ਹੋ ਚੁੱਕਾ ਹੈ। ਲੇਕਿਨ ਕਾਰੋਬਾਰ ਦੀ ਅਗਰ ਗੱਲ ਕੀਤੀ ਜਾਏ ਤਾਂ ਪਹਿਲਾਂ ਮੇਰਾ ਸੀਸੀਟੀਵੀ ਦਾ ਕਾਰੋਬਾਰ ਅੱਛਾ ਚੱਲ ਰਿਹਾ ਸੀ, ਮੈਂ ਕੰਮ ਕਰ ਰਿਹਾ ਸੀ, ਮਕਾਨ ਵੀ ਬਣਾ ਰਿਹਾ ਸੀ, ਲੇਕਿਨ ਜਿਹੜਾ ਕਿ ਬਿਮਾਰੀ ਦੇ ਕਰਕੇ ਅੱਧੇ ਵਿੱਚ ਹੀ ਮੈਨੂੰ ਛੱਡਣਾ ਪਿਆ, ਅੰਡਰ ਕੰਸਟਰਕਸ਼ਨ ਹੀ ਛੱਡਣਾ ਪਿਆ ਤੇ ਇਸ ਵੇਲੇ ਕੰਮ ਜਿਹੜਾ ਬਿਲਕੁਲ ਜ਼ੀਰੋ ਹੋ ਚੁੱਕਾ। ਬੇਸਿਕ ਕਾਰਨ ਉਹਦਾ ਇਹ ਹੈ ਕਿ ਮੈਨੂੰ ਆਪਣੀ ਪਤਨੀ ਕੋਲ 24 ਘੰਟੇ ਰਹਿਣਾ ਪੈਂਦਾ ਹੈ। ਪਹਿਲਾਂ 2023 ਦੇ ਵਿੱਚ ਪੀਜੀਆਈ ਰਹਿਣਾ ਪੈ ਗਿਆ ਸੀਗਾ, ਹੁਣ ਇਸ ਵੇਲੇ ਇਹਨਾਂ ਦੇ ਟਾਟਾ ਦੇ ਜਦੋਂ ਜਾਣਾ ਪੈਂਦਾ, ਰਹਿਣਾ ਪੈਂਦਾ ਇਹਨਾਂ ਦੇ ਕੋਲ, ਪੇਨ ਕਰਕੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ। ਮੈਂ ਸੈਂਟਰ ਗੌਰਮੈਂਟ ਲਈ ਉਹਨਾਂ ਨੇ ਜਿਹੜੇ ਡਾਕੂਮੈਂਟ ਕਹੇ ਸੀ, ਉਹ ਮੈਂ ਪੂਰੇ ਕਰ ਦਿੱਤੇ ਨੇ, ਉਹ ਮੈਂ ਹੁਣ ਅਪਲਾਈ ਕਰਨ ਜਾ ਰਿਹਾ। ਉੱਥੋਂ ਕਹਿੰਦੇ ਨੇ ਕਿ ਵੀ ਤੁਹਾਨੂੰ ਮੈਕਸੀਮਮ ਆਏਗੀ 5 ਲੱਖ ਤੋਂ 3 ਲੱਖ ਵੀ ਆ ਸਕਦੀ ਹੈ, ਪਰ ਇਹ ਜਿਹੜੀ ਗ੍ਰਾਂਟ ਹੈ ਇਹਦੇ ਨਾਲ ਇਹ ਟਰੀਟਮੈਂਟ ਪੂਰੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਮੈਂ ਆਪਣੇ ਦਾਨੀ ਸੱਜਣਾਂ ਨੂੰ, ਜਿਹੜੇ ਐਨਜੀਓ ਹੈ, ਜਿਹੜੇ ਸੇਵਾ ਭਾਵ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਵੱਧ ਚੜ੍ਹ ਕੇ ਮਦਦ ਕੀਤੀ ਜਾਏ ਤਾਂ ਜੋ ਮੈਂ ਇਸ ਬਿਮਾਰੀ ਤੋਂ ਆਪਣੀ ਵਾਈਫ ਨੂੰ ਜਾਂ ਆਪਣੀ ਪਤਨੀ, ਧਰਮ ਪਤਨੀ ਨੂੰ ਨਿਜਾਤ ਦਿਲਵਾ ਸਕਾਂ। ਮੇਰਾ ਫੋਨ ਨੰਬਰ ਹੈਗਾ 7009157486।
ਰਿਪੀਟ ਕਰੋ।
7009157486।
ਨਮਸਕਾਰ ਜੀ, ਮੇਰਾ ਨਾਮ ਵਿਨੋਦ ਕੁਮਾਰ ਆ। ਮੈਂ ਸੰਗਲਪੁਰ ਰੋਡ ਨੇੜੇ ਲਾਲੇ ਦੇ ਮੰਦਰ ਲਾਗੇ ਰਹਿਣ ਵਾਲਾ ਆ। ਮੈਂ ਅਕਾਲੀ ਦਲ ਯੂਥ ਸ਼ਹਿਰੀ ਪ੍ਰਧਾਨ ਆ ਤੇ ਵਿਸ਼ਵਾਨਾਥ ਜੀ ਦੀ ਫੈਮਿਲੀ ਨੂੰ ਕਾਫੀ ਟਾਈਮ ਤੋਂ ਆਪਾਂ ਜਾਣਦੇ ਹਾਂ, ਬਚਪਨ ਤੋਂ ਹੀ ਜਾਣਦੇ ਹਾਂ ਤੇ ਇਹਨਾਂ ਦਾ ਪਹਿਲਾਂ ਕਾਰੋਬਾਰ ਬਹੁਤ ਵਧੀਆ ਸੀ ਤੇ ਕਾਫੀ ਰਿਸਪੈਕਟਡ ਫੈਮਿਲੀ ਆ ਤੇ ਇਸ ਕਰਕੇ ਇਹਨਾਂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦਾ ਕਾਰੋਬਾਰ ਬਿਲਕੁਲ ਡੈੱਡ ਹੋ ਚੁੱਕਿਆ ਆ ਤੇ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ।
ਤੇ ਮਕਾਨ ਵੀ ਇਹਨਾਂ ਦਾ ਸਟਾਰਟ ਕੀਤਾ ਸੀ, ਅੱਧ 'ਚ ਹੀ ਰਹਿ ਗਿਆ ਆ, ਜਿੱਥੇ ਦਰਵਾਜ਼ੇ ਵੀ ਨਹੀਂ ਲੱਗੇ। ਕਾਫੀ ਇਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਹੀ ਮਾੜੀ ਆ ਤੇ ਮੈਂ ਸਾਰੀ ਸੰਸਥਾ ਨੂੰ, ਸ਼ਹਿਰ ਦੀ ਸੰਸਥਾ ਰਿਸਪੈਕਟਫੁਲ ਸਭ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਫੈਮਿਲੀ ਆ। ਧੰਨਵਾਦ ਜੀ।